ਮਹਾਰਾਜ ਜੀ, ਸੱਚੇ ਪਾਤਸ਼ਾਹ ਜਾ ਰਹੇ ਹੈ ਮੋਰਿੰਡੇ ਕੋਲ ਬੱਸ ਵਿੱਚ, ਬਚਪਨ ਦੇ ਵਿੱਚ ਮਾਲਾ ਮਹਾਰਾਜ ਪਾ ਕੇ ਰੱਖਦੇ ਸੀ, ਛੋਟੀ ਜਿਹੀ ਖੁਣੀ ਰੱਖਦੇ ਸੀ ਹੰਸਾਲੀ ਸਾਲੇ ਮਹਾਰਾਜ ਜੀ। ਤਾਂ ਕਦੇ ਦੋ ਕਦੇ ਤਿੰਨ ਨਾਲ ਸਿੰਘ ਬੱਚੇ ਨਾਲ ਸੀ, ਉਹ ਬੱਸ ਚੜਾ ਲੈਣੇ। ਤਾਂ ਉੱਥੇ ਇੱਕ ਨਿਰਭੈ ਰੋਡਵੇਜ਼ ਜਿਹੜੇ ਡਰਾਈਵਰ ਸੀ, ਉਹ ਉਹਨਾਂ ਨੇ ਬੱਸ ਚੋਂ ਰੋਕ ਕੇ ਨਾ ਕੰਡਕਟਰ ਨੇ ਮਹਾਰਾਜ ਨੂੰ ਉਤਾਰ ਦਿੱਤਾ। ਬੱਸ ਹੋ ਗਈ ਬੰਦ। ਤਾਂ ਬੜੀ ਜ਼ੋਰ ਲਾਈ, ਬੱਸ ਸਟਾਰਟ ਨਾ ਹੋਈ। ਉਹ ਡਰਾਈਵਰ ਨੇ ਕੰਡਕਟਰ ਨੂੰ ਪਤਾ ਕੀ ਕਿਹਾ? ਕਹਿੰਦੇ ਆ ਕੇ ਚਲਾ ਲੈ ਆਪਣੀ ਮਾਂ ਨੂੰ ਹੁਣ। ਕਹਿੰਦੇ ਜਿਹਨਾਂ ਨੂੰ ਉਤਾਰਿਆ ਕੋਈ ਮਹਾਂਪੁਰਖ ਆ ਉਹ। ਕੰਡਕਟਰ ਗਿਆ ਅੱਗੇ, ਮਹਾਰਾਜ ਅੱਗੇ ਹੋਲੇ। ਤਾਂ ਕੰਡਕਟਰ ਦੀ ਕਿਆ ਜ਼ਰੂਰਤ ਸੀ, ਤਿੰਨ ਲੋਕ ਦੇ ਮਾਲਕ ਨੂੰ ਫੜ ਲੈਂਦਾ। ਤਾਂ ਡਰਾਈਵਰ ਉਤਰਿਆ। ਉਹਨਾਂ ਦੇ ਸਾਨੂੰ ਰਿਸ਼ਤੇਦਾਰਾਂ ਨੇ ਬਚਨ ਦੱਸਿਆ ਬਾਬਾ ਜੀ ਦਾ। ਕਹਿੰਦੇ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਬੇਨਤੀ ਹੈ। ਬਾਬਾ ਜੀ ਆ ਕੇ ਉਹਨਾਂ ਨੇ ਗੋਦੀ ਚੱਕਿਆ। ਅੱਗੇ ਤੁਹਾਨੂੰ ਪਤਾ ਬੱਸਾਂ ਦੇ ਵਿੱਚ ਅੰਦਰ ਬੋਨਟ ਇੰਜਣ ਹੁੰਦਾ ਸੀ। ਉਹਨੇ ਉੱਥੇ ਆਪਣਾ ਜਿਹੜੇ ਡਰਾਈਵਰਾਂ ਕੋਲ ਡੱਬੀਆਂ ਵਾਲਾ ਪਰਨਾ ਸੀ ਉਹ ਬਿਠਾਇਆ, ਮਹਾਰਾਜ ਨੂੰ ਕੋਲ ਬਿਠਾ ਕੇ ਗੱਡੀ ਜਦੇ ਸਟਾਰਟ। ਬਾਬਾ ਜੀ ਕਹਿੰਦੇ ਤੇਰਾ ਨਾਂ ਕਿਆ? ਉਹਨਾਂ ਨੇ ਦੱਸਿਆ ਨਾਂ ਗੁਰਚਰਨ ਸਿੰਘ। ਨੇ ਮੈਨੂੰ ਯਾਦ ਨਾਮ ਵਿਸਰ ਗਿਆ, ਉਹ ਕਿਹੜੇ ਪਿੰਡ ਦਾ ਸੀ। ਮਹਾਰਾਜ ਕਹਿੰਦੇ ਤੇਰੇ ਕੋਲ ਬਹੁਤ ਟਰੱਕ, ਬਹੁਤ ਬੱਸਾਂ ਹੋਣਗੀਆਂ। ਉਹ ਕਹਿੰਦੇ ਮਹਾਰਾਜ ਮੇਰੀ ਤਨਖਾਹ ਤਾਂ ਸੋਲਾਂ ਰੁਪਏ। ਨਾ ਕਹਿੰਦੇ ਐ ਨਾ ਕਹਿ ਸੱਤ ਵਚਨ, ਤਿੰਨ ਵਾਰ ਸੱਤ ਵਚਨ ਕਹਾਇਆ ਉਸ।